ਅੱਜ ਜਦੋਂ ਮੈਂ as a deputy commissioner deputy commissioner join ਕੀਤਾ ਤਾਂ ਬਾਰਡਰ ਏਰੀਏ ਦੇ ਵਿੱਚ ਮੈਨੂੰ ਦੱਸਿਆ ਗਿਆ ਕਿ ਵਿਲੇਜ ਡਿਫੈਂਸ ਕਮੇਟੀਆਂ ਬਣੀਆਂ ਹੋਈਆਂ ਨੇ, ਜਿਨ੍ਹਾਂ ਦਾ ਮਕਸਦ ਹੈ ਕਿ ਜਾਂ ਪੁਲਿਸ ਤੇ ਬੀਐਸਐਫ ਨੂੰ ਤਾਲਮੇਲ ਕਰਨਾ ਤੇ ਉਹਨਾਂ ਨੂੰ ਜੇ ਕੋਈ ਵੀ ਐਕਟੀਵਿਟੀ ਹੁੰਦੀ ਹੈ ਡਰੋਨ ਸੰਬੰਧੀ ਜਾਂ ਕੋਈ ਡਰੱਗ ਸੰਬੰਧੀ ਜਾਂ ਕੋਈ ਹੋਰ ਉਹਨਾਂ ਨੂੰ ਲੱਗਦਾ ਇਲੀਗਲ ਐਕਟੀਵਿਟੀ ਆ ਜਾਂ ਵਿਕਾਸ ਸੰਬੰਧੀ ਵੀ ਕੋਈ ਮੁੱਦੇ ਹੁੰਦੇ ਨੇ, ਤਾਂ ਉਹ ਬੀਐਸਐਫ ਤੇ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਸਾਂਝੇ ਕਰਨ, ਤਾਂ ਜੋ ਕਿ ਅਸੀਂ ਉਹਨਾਂ ਦਾ ਪਹਿਲ ਦੇ ਆਧਾਰ ਤੇ ਹੱਲ ਕਰ ਸਕੀਏ। ਤਾਂ ਹੁਣ ਅ, ਮਾਨਯੋਗ ਨਵੇਂ ਗਵਰਨਰ ਸਾਹਿਬ ਨੇ ਜੁਆਇਨ ਕੀਤਾ ਹੈ ਤੇ ਉਹ ਪੱਚੀ ਤਰੀਕ ਨੂੰ ਇੱਥੇ ਅ, ਗੁਰਦਾਸਪੁਰ ਚ ਆ ਕੇ ਵਿਲੇਜ ਡਿਫੈਂਸ ਕਮੇਟੀਆਂ ਨਾਲ ਇੰਟਰੈਕਟ ਕਰਨਾ ਕਰਨਗੇ ਤੇ ਉਸ ਦੇ ਸੰਬੰਧ ਵਿੱਚ ਹੀ ਮੈਂ ਤੇ ਦੋਨੋਂ ਐਸਐਸਪੀ ਸਾਹਿਬਾਨ ਗੁਰਦਾਸਪੁਰ ਤੇ ਬਟਾਲਾ ਅੱਜ ਬੀਡੀਸੀ ਨਾਲ ਅਸੀਂ, ਮੈਂ ਐਜ਼ ਏ ਡਿਪਟੀ ਕਮਿਸ਼ਨਰ ਪਹਿਲੀ ਵਾਰ ਇਹਨਾਂ ਨੂੰ ਬੁਲਾ ਕੇ ਇੰਟਰੈਕਟ ਕਰ ਰਿਹਾ ਸੀ, ਤਾਂ ਕਿ ਮੈਨੂੰ ਵੀ ਪਤਾ ਚੱਲੇ ਕਿ ਇਹਨਾਂ ਦੀਆਂ ਕੀ ਸਮੱਸਿਆ ਨੇ, ਤਾਂ ਇਹਨਾਂ ਦੇ ਮਨ 'ਚ ਕੀ ਹੈਗਾ, ਸੋ that ਅਸੀਂ ਉਸ ਤੇ ਵਰਕ ਕਰ ਸਕੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਹੋਰ ਸਟਰੈਂਥਨ ਕਰਕੇ ਇਹਨਾਂ ਦਾ ਮੈਕਸਿਮਮ ਸਹਿਯੋਗ ਲੈ ਸਕੀਏ।
ਸਰ, ਇੱਕ ਜਿਵੇਂ ਤੁਸੀਂ ਦੱਸਿਆ ਕਿ ਇਹ, ਇਹ ਗਵਰਨਰ ਸਾਹਿਬ ਆ ਰਹੇ ਨੇ, ਇਹਨਾਂ ਦਾ ਕੀ ਸ਼ਡਿਊਲ ਹੋਏਗਾ ਔਰ
ਇਹ ਜਿਹੜੇ ਗਵਰਨਰ ਸਾਹਿਬ ਆ ਰਹੇ ਜੀ, ਉਹ ਤਾਂ ਮੇਨ ਬੀਡੀਸੀ ਨਾਲ ਹੀ ਮੀਟਿੰਗ ਕਰਨਗੇ ਤੇ ਉਸ ਤੋਂ ਬਾਅਦ ਉਹਨਾਂ ਦੀ ਇੰਟੈਲੀਜੈਂਸ ਤੇ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਆਫੀਸਰਸ ਨਾਲ ਮੀਟਿੰਗ ਹੈ। ਇਹੀ ਹੈ ਸ਼ਡਿਊਲ।
ਇੱਕ ਸਰ ਇੱਕ ਸਰ, ਜਿਹੜਾ ਹੈਰੀਟੇਜ ਸਟਰੀਟ ਕਰੋੜਾਂ ਰੁਪਏ ਲਗਾ ਕੇ ਬਣਾਈ ਗਈ ਹੈ ਡੇਰਾ ਬਾਬਾ ਨਾਨਕ ਦੇ ਵਿੱਚ, ਬਹੁਤ ਸਾਰੀਆਂ ਸਬਜ਼ੀ ਔਰ ਫਰੂਟ ਵਾਲੀਆਂ ਦੁਕਾਨਾਂ ਜਾਂ ਬਰਤਨਾਂ ਵਾਲੀਆਂ ਨੇ, ਉਹ ਅੱਧ ਬਾਜ਼ਾਰ ਦੇ ਵਿੱਚ ਬੈਠੇ ਹੋਏ ਆ। ਹੈਰੀਟੇਜ ਸਟਰੀਟ ਦੇ ਪੈਸੇ ਜਿੰਨੇ ਲੱਗੇ, ਉਹ ਸਾਰੇ ਮਿੱਟੀ ਨੇ ਅਸਲ ਜਦ ਤੱਕ।
ਦੇਖੋ, ਮੇਰੇ ਇਹ ਮੁੱਦਾ ਧਿਆਨ 'ਚ ਨਹੀਂ ਹੈਗਾ ਜਿਹੜੀ ਹੈਰੀਟੇਜ ਸਟਰੀਟ ਤੁਸੀਂ ਦੱਸ ਰਹੇ ਹੋ। ਤੁਸੀਂ ਇਹ ਧਿਆਨ 'ਚ ਲਿਆਤੀ ਹੈ, ਮੈਂ ਐਸਡੀਐਮ ਸਾਹਿਬ ਨਾਲ ਗੱਲ ਕਰਕੇ ਇਹਦਾ ਜੋ ਵੀ ਸਮੱਸਿਆ ਨੇ ਉਹ ਹੱਲ ਕਰਾਵਾਂਗਾ। ਇਹ ਇਹ ਚੀਜ਼ਾਂ ਜਿਹੜੀਆਂ ਨੇ ਐਸਡੀਐਮ ਲੈਵਲ ਦੀਆਂ ਹੁੰਦੀਆਂ ਨੇ, ਤੁਸੀਂ ਉਹਨਾਂ ਨੂੰ ਮਿਲੋ। ਜਿਹੜੇ ਕੋਈ ਇਨਕਰੋਚਮੈਂਟ ਹੈ ਛੋਟੀ ਮੋਟੀ, ਉਹ ਐਸਡੀਐਮ ਤੇ ਡੀਐਸਪੀ ਜਾਂ ਬੀਡੀਪੀਓ ਨੇ ਮਿਲ ਕੇ ਕਰਨਾ ਹੁੰਦਾ। ਮੈਂ ਉਹਨਾਂ ਨੂੰ ਇਹ ਹਦਾਇਤ ਕਰ ਦਾਂਗਾ ਕਿ ਜਿੱਥੇ ਕੋਈ ਇਹੋ ਜਿਹੀ ਇਨਕਰੋਚਮੈਂਟ ਹੈ, ਸੜਕ ਦੇ ਉੱਪਰ ਕੋਈ ਰੇਤਾ ਬਜਰੀ ਜਾਂ ਕੁਝ ਪਿਆ, ਤਾਂ ਉਹ ਤੇ ਉਹ ਜੋ ਵੀ ਹੈ ਨਿਯਮਾਂ ਅਨੁਸਾਰ ਕਾਰਵਾਈ ਕਰਨ।
ਇੱਕ ਵਿਲੇਜ ਕਮੇਟੀਆਂ ਦੇ ਮੈਂਬਰ ਨੇ ਉਦਾ- ਮੁੱਦਾ ਚੁੱਕਿਆ ਜੀ ਕਿ ਇੱਥੇ ਇੱਕ ਗੋਲੀ ਮਿਲਦੀ ਹੈ ਹਸਪੀਟਲ ਦੇ ਵਿੱਚ, ਜਿਸ ਦੇ ਕਾਰਨ ਬਹੁਤ ਸਾਰੇ ਲੋਕ ਜਿਹੜੇ ਆਉਂਦੇ ਆ, ਜਿਹੜੇ ਕਿ ਜਿਨ੍ਹਾਂ ਦਾ ਰਿਕਾਰਡ ਵੀ ਠੀਕ ਨਹੀਂ ਹੈ, ਔਰ ਜਾਂਦੇ ਵਕਤ ਕੋਈ ਨਾ ਕੋਈ ਵਾਰਦਾਤ ਕਰ ਜਾਂਦੇ ਆ ਜਾਂ ਮੋਟਰਸਾਈਕਲ ਚੁੱਕ ਕੇ ਲੈ ਜਾਂਦੇ ਆ। ਕਰਤਾਰਪੁਰ ਸਾਹਿਬ ਕੋਰੀਡੋਰ ਹੈ ਇੱਥੇ ਔਰ ਕੋਰੀਡੋਰ ਦੀ ਯਾਤਰਾ ਵਾ, ਔਰ ਯਾਤਰੀ ਜਿਹੜੇ ਉਹ ਸਿਵਲ ਹਸਪੀਟਲ ਜਾਂਦੇ ਆ ਆਪਣਾ ਕਰੋਨਾ ਟੈਸਟ ਕਰਾਉਣ। ਕੱਲ੍ਹ ਨੂੰ ਕੋਈ ਮਿਸ ਹੈਪਨਿੰਗ ਉਹਨਾਂ ਨਾਲ ਹੋ ਸਕਦੀ ਹੈ, ਜਿਸ ਤਰ੍ਹਾਂ ਦੇ ਕ੍ਰਿਮੀਨਲ ਲੋਕ ਉੱਥੇ ਆਉਂਦੇ ਨੇ, ਉਹਨਾਂ ਦਾ ਸ਼ਿਫਟ ਕਰਨ ਦੇ ਬਾਰੇ ਤੁਸੀਂ ਕੋਈ ਵਿਚਾਰ ਬਣਾਓ?
ਨਹੀਂ, ਬਿਲਕੁਲ, ਅੱਜ ਮੇਰੇ ਧਿਆਨ 'ਚ ਆਇਆ। ਮੈਂ ਸਿਵਲ ਸਰਜਨ ਨਾਲ ਗੱਲ ਕਰਕੇ ਤੇ ਐਸਡੀਐਮ ਸਾਹਿਬ ਨਾਲ ਤੇ ਇਹਨੂੰ ਅਸੀਂ ਕੋਈ ਹੋਰ ਢੁਕਵੀਂ ਜਗ੍ਹਾ ਦੇਖਾਂਗੇ ਤੇ ਨਾਲ ਹੀ ਬ- ਜਿਹੜੇ ਐਸਐਸਪੀ ਸਾਹਿਬ ਨੇ, ਇਹਨਾਂ ਨੇ ਵੀ ਇਸ ਨੂੰ ਧਿਆਨ 'ਚ ਰੱਖਿਆ ਹੈ ਤੇ ਉਹ ਵੀ ਜਿਹੜੇ ਕੁਝ ਇਸ ਤਰ੍ਹਾਂ ਦੇ ਸ਼ਖਸ ਇੱਥੇ ਆਉਂਦੇ ਨੇ, ਉਹਨਾਂ ਤੇ ਵੀ ਉਹ ਅ, ਨਜ਼ਰ ਰੱਖਣਗੇ ਤੇ ਉਹਨਾਂ ਤੇ ਜੋ ਬਣਦੀ ਕਾਰਵਾਈ ਕਰਨਗੇ।
ਧੰਨਵਾਦ।
Thank you.
ਅੱਜ ਅ, ਜਿਹੜੀ ਅ, ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ, ਐਸਐਸਪੀ ਸਾਹਿਬ ਗੁਰਦਾਸਪੁਰ ਐਂਡ ਮੈਂ ਐਜ਼ ਐਸਐਸਪੀ ਬਟਾਲਾ ਇੱਥੇ ਡੇਰਾ ਬਾਬਾ ਨਾਨਕ ਅ, ਆਏ ਹੈਗੇ ਨੇ। ਇੱਥੇ ਅਸੀਂ ਜਿਹੜੀ ਵੱਖ-ਵੱਖ ਪਿੰਡਾਂ ਦੀ ਜਿਹੜੀ ਵੀਡੀਸੀਜ਼ ਹੈਗੀਆਂ, ਤਾਂ ਉਹਨਾਂ ਨੂੰ ਸੱਦ ਕੇ ਉਹਨਾਂ ਦੇ ਨਾਲ ਮੀਟਿੰਗ ਹੋਈ। ਤਾਂ ਇੱਕ ਤਾਂ ਬੇਸਿਕਲੀ ਉਹਨਾਂ ਦੇ ਜਿਹੜੇ ਕੁਝ ਮਸਲੇ ਸੀਗੇ, ਉਹਨਾਂ ਦੀ ਇੱਥੇ ਅਸੀਂ ਸੁਣਵਾਈ ਕਰ ਲਈ and they have been reassured ਕਿ ਉਹਦਾ ਨਿਪਟਾਰਾ ਕੀਤਾ ਜਾਵੇ। ਬਾਕੀ ਜਿਹੜਾ ਵੀਡੀਸੀਜ਼ ਦਾ ਰੋਲ ਹੈ ਇੱਕ ਇੱਕ ਐਡਮਿਨਿਸਟ੍ਰੇਸ਼ਨ ਦੇ ਨਾਲ, ਜਿਵੇਂ ਉਹ ਇੰਟੀਗ੍ਰੇਟਿਡ ਹੁੰਦੇ ਹੈ, ਤਾਂ ਉਹ ਬੇਸਿਕਲੀ ਅਗੇਨ ਅਸੀਂ ਦੁਬਾਰਾ ਅ, ਉਹ ਸਾਰਾ ਚੀਜ਼ें ਡਿਸਕਸ ਹੋਈ ਕਿ ਜਿਵੇਂ ਪਿੱਛੇ ਵੀ ਕੁਝ ਕੁਝ ਪੋਜ਼ਿਟਿਵ ਡਿਵੈਲਪਮੈਂਟ ਸੀਗੀਆਂ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈਗੀ ਪੁਲਿਸ ਨੂੰ, ਤਾਂ ਸਿਮਿਲਰਲੀ ਉਸੀ ਫੈਸ਼ਨ ਤੇ ਉਸੀ ਤਰਜ਼ ਤੇ ਉਹਨੂੰ ਫਰਦਰ ਕੰਟੀਨਿਊ ਕਰਨਾ ਐਂਡ ਉਹ ਜਿਹੜਾ ਕੋਆਰਡੀਨੇਸ਼ਨ ਹੈ ਪੁਲਿਸ ਦੇ ਨਾਲ, ਐਡਮਿਨਿਸਟ੍ਰੇਸ਼ਨ ਦੇ ਨਾਲ, ਉਹਨੂੰ ਫਰਦਰ ਸਟਰੈਂਥਨ ਕਰਨਾ, ਤਾਂ ਉਹ ਸਾਡਾ ਮੁੱਦਾ ਸੀਗਾ ਅੱਜ ਦੀ ਮੀਟਿੰਗ ਦਾ।
ਸਰ, ਇਹ ਇੱਕ ਨਾ ਬਾਰਡਰ ਏਰੀਆ ਹੋਣ ਦੇ ਕਰ- ਕਰਕੇ ਇੱਥੇ ਨਾ ਬਹੁਤ ਸਾਰੇ ਜਿਹੜੀ ਐਕਟੀਵਿਟੀਜ਼ ਔਰ ਪਿਛਲੇ ਦਿਨੀ ਤੁਸੀਂ ਦੇਖਿਆ ਕਿ ਹਾਲਾਤ ਜਿਹੜੇ ਆ ਬਹੁਤ ਨਾਜ਼ੁਕ। ਜੇ ਕਿਹਾ ਜਾਏ ਤੇ ਨਫਰੀ ਦੀ ਗੱਲ ਕੀਤੀ ਜਾਂਦੀ ਹੈ ਕਿ ਪੁਲਿਸ ਪੁਲਿਸ ਕੋਲ ਨਫਰੀ ਨਹੀਂ ਹੈ, ਨਾਕੇ ਨਾਕੇਬੰਦੀ ਵੀ ਘੱਟ ਹੁੰਦੀ।
ਨਹੀਂ, ਇਹਦੇ ਵਿੱਚ ਅ, ਬੇਸ਼ੱਕ ਸੈਂਸਿਟਿਵ ਏਰੀਆ ਹੈ, ਤਾਂ ਅ, ਉਸ ਚੀਜ਼ ਲਈ ਸਾਡਾ ਕੋਆਰਡੀਨੇਸ਼ਨ ਚੰਗਾ ਹੈ ਬੀਐਸਐਫ ਦੇ ਨਾਲ। ਤਾਂ ਇਸ ਤੋਂ ਇਲਾਵਾ ਵੀ ਆਫ ਲੇਟ ਜਿਹੜੇ ਕੁਝ ਨਾਕੇ ਅਸੀਂ ਇੱਥੇ ਐਸਟੈਬਲਿਸ਼ ਕਰਤੇ, ਕੁਝ ਸਟਰੈਂਥਨਿੰਗ ਕੀਤੀ ਹੈ, ਕੁਝ ਫਰਦਰ ਅਸੀਂ ਪਲਾਨ ਚੱਲਦਾ ਪਿਆ, ਤਾਂ ਜਿਹੜੀ ਕੋਈ ਨਫਰੀ ਅ, ਅਸੀਂ ਕੱਢ ਕੇ ਡਿਸਟ੍ਰਿਕਟ ਚੋਂ, ਬਾਕੀ ਡਿਸਟ੍ਰਿਕਟ ਚੋਂ ਅਸੀਂ ਇੱਥੇ ਡਿਪਲੋਏ ਕਰ ਰਹੇ ਨੇ।
Thank you.